ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ, ਮੈਂ ਸੁਖਵਿੰਦਰ ਕੌਰ ਛਾਬੜਾ। ਬਹੁਤ ਹੀ ਪਿਆਰਾ ਲੋਕ ਗੀਤ ਸੁਣੋ ਮੇਰੀਆਂ ਭੈਣਾਂ, ਮਾਣੋ ਇਸ ਗੀਤ ਦਾ ਆਨੰਦ। ਕਮੈਂਟ ਕਰਕੇ ਦੱਸਿਆ ਕਰੋ ਕਿਸ ਤਰ੍ਹਾਂ ਦਾ ਲੱਗਿਆ ਗੀਤ। ਮੇਰਾ ਵੀ ਅੱਗੇ ਮਨ ਵਧੇ ਹੋਰ ਗੀਤ ਪਾਉਣ ਦਾ। ਸੁਣੋ ਮੇਰੀਆਂ ਭੈਣਾਂ। ਡਿੱਗ ਪਈ ਨੀ ਗੋਰੀ ਸੀਸ ਮਹਿਲ ਤੋਂ, ਪਾ ਦੇਵੋ ਨੀ ਮੇਰੇ ਮਾਹੀਏ ਵੱਲ ਚਿੱਠੀਆਂ। ਜਾ ਪਹੁੰਚੀ ਚਿੱਠੀ ਵਿੱਚ ਨੀ ਕਚਹਿਰੀ ਦੇ, ਫੜ ਲਈ ਨੀ ਮਾਹੀਏ ਲੰਮੀ ਬਾਂਹ ਕਰਕੇ। ਫੜ ਲਈ ਨੀ ਮਾਹੀਏ ਪੱਟ ਉੱਤੇ ਰੱਖ ਕੇ। ਮੰਗ ਲਈਆਂ ਨੀ ਮਾਹੀਏ ਸਾਹਿਬ ਕੋਲੋਂ ਛੁੱਟੀਆਂ। ਦੱਸ ਕੱਸ ਲਈਆਂ ਨੀ ਮਾਹੀਏ ਬੂਟ ਜੁਰਾਬਾਂ। ਤੁਰ ਪਿਆ ਨੀ ਮਾਹੀਆ ਸਿਖਰ ਦੁਪਹਿਰੇ। ਤੁਰ ਪਿਆ ਨੀ ਮਾਹੀਆ ਸਿਖਰ ਦੁਪਹਿਰੇ। ਆਉਂਦੇ ਨੇ ਸਾਈਕਲ ਵਿਹੜੇ ਵਿੱਚ ਸੁੱਟਿਆ। ਆਉਂਦੇ ਨੇ ਸਾਈਕਲ ਵਿਹੜੇ ਵਿੱਚ ਸੁੱਟਿਆ। ਦੱਸ ਦੇ ਨੀ ਗੋਰੀਏ ਸੱਟਾਂ ਕਿੱਥੇ ਕਿੱਥੇ ਲੱਗੀਆਂ। ਦੱਸ ਗੋਰੀਏ ਸੱਟਾਂ ਕਿੱਥੇ ਕਿੱਥੇ ਲੱਗੀਆਂ। ਥੋਨੂੰ ਵੇਖ ਕੇ ਮੈਨੂੰ ਸਭ ਸੱਟਾਂ ਭੁੱਲੀਆਂ। ਜੀ ਤੁਹਾਨੂੰ ਵੇਖ ਕੇ ਮੈਨੂੰ ਸਭ ਵਾਟਾਂ ਭੁੱਲੀਆਂ। ਫੜ ਲਈ ਨੀ ਮਾਹੀਏ ਨਬਜ਼ ਹੈ ਮੇਰੀ, ਫੜ ਲਈ ਨੀ ਮਾਹੀਏ ਨਬਜ਼ ਹੈ ਮੇਰੀ। ਦੱਸ ਦੱਸ ਦੇ ਨੀ ਗੋਰੀਏ ਹਾਲ ਦਿਲਾਂ ਦੇ, ਦੱਸ ਗੋਰੀਏ ਰੋਗ ਦਿਲਾਂ ਦੇ। ਜੀ ਸਭ ਟੁੱਟ ਗਏ ਮੇਰੇ ਰੋਗ ਦਿਲਾਂ ਦੇ, ਜੀ ਸਭ ਟੁੱਟ ਗਏ ਮੇਰੇ ਰੋਗ ਦਿਲਾਂ ਦੇ।